Sultanpur Lodhi ਵਿਖੇ ਅਜਿਹਾ ਪਵਿੱਤਰ ਅਸਥਾਨ ਜਿੱਥੇ ਖੁਦ ਪਹਿਲੀ ਪਾਤਸ਼ਾਹੀ guru nanak dev ji vei nadi ਵਿੱਚ ਇਸ਼ਨਾਨ ਕਰਨ ਜਾਇਆ ਕਰਦੇ ਸੀ। ਸੰਗਤ ਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ ਕੰਚਨ ਤੇ ਅੱਜ ਆਪ ਜੀ ਨੂੰ ਮੈਂ ਲੈ ਕੇ ਆਈ ਹਾਂ ਗੁਰਦੁਆਰਾ ਬੇਰ ਸਾਹਿਬ Sultanpur Lodhi ਵਿਖੇ। ਦੇਖੋ, ਬਿਲਕੁਲ ਸਾਹਮਣੇ ਹੈ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਢਲਦੇ ਸੂਰਜ ਨਾਲ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਕਿੰਨੀ ਸੋਹਣੀ ਲੱਗ ਰਹੀ ਹੈ ਜੀ। ਗੁਰਦੁਆਰਾ ਸਾਹਿਬ ਦੇ ਮੁੱਖ ਦਰਵਾਜ਼ੇ ਨਾਲ ਹੀ ਸੰਗਤ ਵਾਸਤੇ ਜਲ ਦੀ ਸੇਵਾ ਅਤੇ ਦੂਜੇ ਪਾਸੇ ਜੋੜਿਆਂ ਦੀ ਸੇਵਾ ਵੀ ਉਪਲਬਧ ਹੈ। ਚੱਲੋ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਵੱਲ। ਇੱਧਰ ਤੁਸੀਂ ਦੇਖ ਰਹੇ ਹੋ, ਪੰਜਾਬੀ ਮਾਂ ਬੋਲੀ ਦੇ ਅੱਖਰ ਦੇ ਨਾਲ ਹੀ ਪੰਜਾਬੀ ਮੁਹਾਰਨੀ ਲਿਖੀ ਹੋਈ ਹੈ ਤੇ ਬੋਰਡ ਉੱਪਰ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦਰਸਾਇਆ ਗਿਆ ਹੈ। ਹੀ ਦਰਬਾਰ ਸਾਹਿਬ ਨੂੰ ਜਾਣ ਵਾਲਾ ਰਾਹ ਤੇ ਸਾਹਮਣੇ ਵੱਡਾ ਗਲਿਆਰਾ ਵੀ ਬਣਾਇਆ ਗਿਆ ਹੈ। ਇੱਥੇ ਤੁਸੀਂ ਕੜਾਹ ਪ੍ਰਸ਼ਾਦ ਲੈ ਸਕਦੇ ਹੋ ਜੀ। ਸਾਹਮਣੇ ਬਿਲਕੁਲ ਨਿਸ਼ਾਨ ਸਾਹਿਬ ਦੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਖੂਬਸੂਰਤ ਇਮਾਰਤ। ਗੁਰਦੁਆਰਾ ਸਾਹਿਬ ਵਿੱਚ ਲਾਗੇ ਦੇ ਪਿੰਡਾਂ ਵਿੱਚ ਰਹਿਣ ਵਾਲੀਆਂ ਸੰਗਤਾਂ ਦੇ ਨਾਲ ਨਾਲ ਪੰਜਾਬ ਭਰ ਚੋਂ ਵੱਡੀ ਗਿਣਤੀ 'ਚ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਹਨ ਜੀ। ਚੱਲਦੇ ਹਾਂ ਸਰੋਵਰ ਸਾਹਿਬ ਵੱਲ, ਜਿੱਥੇ ਸੰਗਤਾਂ ਇਸ਼ਨਾਨ ਕਰਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੀਆਂ ਹਨ ਜੀ। ਇਹ ਪਵਿੱਤਰ ਸਰੋਵਰ ਸਾਹਿਬ ਜਿੱਥੇ ਖੂਬਸੂਰਤ ਮੱਛੀਆਂ ਤੈਰ ਰਹੀਆਂ ਹਨ।
ਇਹਦੇ ਵਿੱਚ ਹੀ ਆ ਉਧਰਲੀ ਸਾਈਡ।
ਇੱਥੇ ਨਤਮਸਤਕ ਹੋਣ ਤੋਂ ਬਾਅਦ ਤੁਹਾਨੂੰ ਉਹ ਬੇਰੀ ਦਿਖਾਉਂਦੇ ਹਾਂ ਜਿੱਥੇ guru nanak dev ji ਖੁਦ ਆਇਆ ਕਰਦੇ ਸਨ ਜੀ। ਤੇ ਸੰਗਤ ਜੀ, ਇਹ ਸਾਹਮਣੇ ਉਹ ਰਾਹ ਹੈ ਜੋ vei nadi ਵੱਲ ਜਾਂਦਾ ਹੈ, ਜਿੱਥੇ ਖੁਦ ਧੰਨ ਧੰਨ ਸ੍ਰੀ guru nanak dev ji ਇਸ਼ਨਾਨ ਕਰਨ ਆਇਆ ਕਰਦੇ ਸਨ ਜੀ। ਇਹ ਉਹ ਪਵਿੱਤਰ ਬੇਰੀ ਹੈ ਜਿਸ ਦੀ ਛਾਂ ਹੇਠ ਬੈਠ ਕੇ ਧੰਨ ਧੰਨ ਸ੍ਰੀ guru nanak dev ji ਧਿਆਨ ਕਰਿਆ ਕਰਦੇ ਸਨ। Shri Guru Nanak Dev ji ਨੇ ਇਸ ਥਾਂ ਤੇ 14 ਸਾਲ 9 ਮਹੀਨੇ ਅਤੇ 13 ਦਿਨ ਬਿਤਾਏ। ਇਸ ਸਮੇਂ ਦੌਰਾਨ ਉਹਨਾਂ ਨੇ ਸਿੱਖ ਧਰਮ ਦੇ ਮੂਲ ਸਿਧਾਂਤ ਤੇ ਚੱਲਦਿਆਂ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ ਦਾ ਸੰਦੇਸ਼ ਦਿੱਤਾ।
ਸਮਾਣਾ, ਸਢੌਰਾ, ਸਰਹੰਦ ਸਭ ਫਤਿਹ ਕੀਤੇ।
ਹੁਣ ਅਸੀਂ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਮੈਂ ਕੰਚਨ ਤੁਹਾਡੇ ਤੋਂ ਵਿਦਾ ਲੈਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।